ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੰਗਤ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਿਵੇਂ ਹੋਇਆ ਸੀ ਅਤੇ ਉਹਨਾਂ ਦੀਆਂ ਅਸਥੀਆਂ ਕਿੱਥੇ ਹਨ। ਆਓ ਇਸ ਬਾਰੇ ਆਪਾਂ ਜਾਣਦੇ ਹਾਂ। ਸੰਗਤ ਜੀ, ਜਦੋਂ ਟੋਡਰਮੱਲ ਨੂੰ ਪਤਾ ਲੱਗਦਾ ਹੈ ਕਿ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਤਾਂ ਉਹ ਵਾਹੋ-ਦਾਹੀ ਦੇ ਨਾਲ ਦੌੜ ਕੇ ਜਾਂਦਾ ਹੈ। ਜਿੰਨਾ ਪੈਸਾ ਮਰਜ਼ੀ ਲੱਗ ਜਾਵੇ, ਜੋ ਮਰਜ਼ੀ ਹੋ ਜਾਵੇ, ਮੈਂ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਛੁਡਾ ਲਿਆਵਾਂਗਾ। ਜਦੋਂ ਫਿਰ ਉਹ ਉੱਥੇ ਸਰਹੰਦ ਪਹੁੰਚਦਾ ਹੈ ਤਾਂ ਉਹ ਗਾਂਹ ਭੀੜ ਵਿੱਚ ਦੀ ਅੱਗੇ ਲੰਘ ਕੇ ਕੀ ਵੇਖਦਾ ਹੈ ਕਿ ਦੋਨੇ ਸਾਹਿਬਜ਼ਾਦੇ ਖੂਨ ਦੇ ਨਾਲ ਲੱਥ-ਪੱਥ ਹੋਏ ਜ਼ਮੀਨ ਤੇ ਪਏ ਸਨ। ਫਿਰ ਉੱਥੋਂ ਉਹ ਦੌੜ ਕੇ ਮਾਤਾ ਗੁਜਰ ਕੌਰ ਜੀ ਕੋਲ ਜਾਂਦਾ ਹੈ। ਇਤਿਹਾਸ ਇਹ ਦੱਸਦਾ ਹੈ ਕਿ ਜਦੋਂ ਦੀਵਾਨ ਟੋਡਰਮੱਲ ਨੇ ਮਾਤਾ ਗੁਜਰ ਕੌਰ ਜੀ ਨੂੰ ਦੱਸਿਆ ਕਿ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ ਗਏ ਹਨ, ਤਾਂ ਮਾਤਾ ਗੁਜਰ ਕੌਰ ਜੀ ਇਹ ਖਬਰ ਸੁਣ ਕੇ ਆਪਣੇ ਪ੍ਰਾਣ ਤਿਆਗ ਦਿੰਦੇ ਹਨ। ਪਰ ਸੰਗਤ ਜੀ, ਅਸਲ ਵਿੱਚ ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕੀਤਾ ਗਿਆ ਸੀ, ਕਿਉਂਕਿ ਮਾਤਾ ਗੁਜਰ ਕੌਰ ਜੀ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕਸੂਰ ਨਹੀਂ ਸੀ। ਇਸ ਕਰਕੇ ਜ਼ਾਲਮ ਮਾਤਾ ਗੁਜਰ ਕੌਰ ਜੀ ਨੂੰ ਕੋਈ ਫਤਵਾ ਨਹੀਂ ਦੇ ਸਕਦਾ ਸੀ। ਇਸ ਕਰਕੇ ਜ਼ਾਲਮਾਂ ਨੇ ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕਰਨ ਵਾਲੀ ਗੱਲ ਤੇ ਪਰਦਾ ਪਾ ਦਿੱਤਾ, ਇਸ ਗੱਲ ਨੂੰ ਲੁਕੋ ਲਿਆ ਗਿਆ ਅਤੇ ਇਹ ਅਫਵਾਹ ਫੈਲਾ ਦਿੱਤੀ ਗਈ ਕਿ ਮਾਤਾ ਗੁਜਰ ਕੌਰ ਜੀ ਨੇ ਆਪਣੇ ਪ੍ਰਾਣ ਤਿਆਗ ਦਿੱਤੇ। ਪਰ ਸੰਗਤ ਜੀ, ਅਸਲ ਵਿੱਚ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਵਿੱਚ ਸ਼ਹੀਦ ਕੀਤਾ ਗਿਆ ਸੀ। ਉਧਰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਅਤੇ ਇੱਧਰ ਹਾਕਮ ਨੇ ਆਪਣੇ ਪਹਿਰੇਦਾਰਾਂ ਨੂੰ ਹੁਕਮ ਦਿੱਤਾ ਕਿ ਮਾਤਾ ਗੁਜਰ ਕੌਰ ਜੀ ਨੂੰ ਵੀ ਸ਼ਹੀਦ ਕਰ ਦਿਓ। ਸੰਗਤ ਜੀ, ਜ਼ਾਲਮ ਨਹੀਂ ਚਾਹੁੰਦੇ ਸਨ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਸ਼ੋਭਾ ਹੋਵੇ ਜਾਂ ਉਹਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਹਮਦਰਦੀ ਜੁੜੇ। ਪਰ ਸੰਗਤ ਜੀ, ਆਪਣਾ ਵੀ ਇਹ ਫਰਜ਼ ਬਣਦਾ ਹੈ ਕਿ ਮਾਤਾ ਗੁਜਰੀ ਜੀ ਦੀਆਂ ਇਹ ਅਫਵਾਹਾਂ ਤੇ ਨਾ ਯਕੀਨ ਕਰਕੇ ਉਹਨਾਂ ਨੂੰ ਇੱਕ ਸ਼ਹੀਦ ਪੋਤਿਆਂ ਦੀ ਦਾਦੀ ਦੇ ਨਾਲ ਨਾਲ ਸ਼ਹੀਦ ਦਾ ਕਰਾਰ ਦਿੱਤਾ ਜਾਵੇ। ਇੱਧਰ ਛੋਟੇ ਸਾਹਿਬਜ਼ਾਦਿਆਂ ਦੇ ਸਰੀਰ ਹੰਸਲਾ ਨਦੀ ਦੇ ਕੰਢੇ ਤੇ ਪਏ ਹੋਏ ਹਨ। ਸੰਗਤ ਜੀ, ਸਾਹਿਬਜ਼ਾਦਿਆਂ ਦੇ ਸਰੀਰ ਇਸ ਕਰਕੇ ਨਦੀ ਦੇ ਕੰਢੇ ਤੇ ਸੁੱਟ ਦਿੱਤੇ ਗਏ ਸਨ ਕਿ ਸਾਰੀ ਰਾਤ ਇਹ ਮ੍ਰਿਤਕ ਸਰੀਰ ਬਾਹਰ ਪਏ ਰਹਿਣਗੇ, ਇਸ ਬਾਰੇ ਲੋਕਾਂ ਨੂੰ ਪਤਾ ਲੱਗ ਜਾਵੇਗਾ ਅਤੇ ਇਹ ਛੋਟੇ ਸਾਹਿਬਜ਼ਾਦਿਆਂ ਦੇ ਸਰੀਰ ਨੂੰ ਜੰਗਲੀ ਜਾਨਵਰ ਨੋਚ-ਨੋਚ ਕੇ ਖਾ ਜਾਣਗੇ। ਅਤੇ ਇੱਧਰ ਮਾਤਾ ਗੁਜਰ ਕੌਰ ਜੀ ਦਾ ਸਰੀਰ ਠੰਡੇ ਬੁਰਜ ਦੇ ਵਿੱਚ ਪਿਆ ਹੋਇਆ ਹੈ। ਇਹ ਵੇਖ ਕੇ ਦੀਵਾਨ ਟੋਡਰਮੱਲ ਬੜਾ ਪਰੇਸ਼ਾਨ ਹੋ ਗਿਆ ਅਤੇ ਮੋਤੀ ਰਾਮ ਮਹਿਰਾ ਜੀ ਨੂੰ ਮਿਲਦਾ ਹੈ ਅਤੇ ਉਸ ਤੋਂ ਬਾਅਦ ਫਿਰ ਉਹ ਵਜ਼ੀਰ ਖਾਨ ਨੂੰ ਮਿਲਦਾ ਹੈ। ਸੰਗਤ ਜੀ, ਕਾਫੀ ਵਾਰ ਇਹ ਵੀ ਸਵਾਲ ਪੁੱਛਿਆ ਜਾਂਦਾ ਹੈ, ਛੋਟੇ ਸਾਹਿਬਜ਼ਾਦਿਆਂ ਦਾ ਅਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਆਪਣੇ ਬਾਗ ਵਿੱਚ ਕਿਉਂ ਨਹੀਂ ਕੀਤਾ ਸੀ? ਤਾਂ ਅੱਜ ਇਹ ਗੱਲ ਵੀ ਅੱਗੇ ਜਾ ਕੇ ਸਮਝ ਲੱਗ ਜਾਵੇਗੀ। ਤਾਂ ਦੀਵਾਨ ਟੋਡਰਮੱਲ ਵਜ਼ੀਰ ਖਾਂ ਕੋਲ ਜਾ ਕੇ ਕਹਿੰਦਾ ਹੈ ਕਿ ਸਾਨੂੰ ਸਸ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕਰਨ ਦਿੱਤਾ ਜਾਵੇ। ਤਾਂ ਵਜ਼ੀਰ ਖਾਂ ਕਹਿਣ ਲੱਗਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਦਾ ਸੰਸਕਾਰ ਸਰਹੰਦ ਵਿੱਚ ਨਹੀਂ ਹੋ ਸਕਦਾ। ਉਸ ਤੋਂ ਬਾਅਦ ਫਿਰ ਪਿੰਡ ਅੱਤੇਵਾਲ ਦੇ ਚੌਧਰੀ ਆਏ ਹਨ। ਉਹਨਾਂ ਨੇ ਆ ਕੇ ਕਿਹਾ ਕਿ ਵਜ਼ੀਰ ਖਾਂ, ਜੇਕਰ ਤੁਸੀਂ ਇਜਾਜ਼ਤ ਦੇਵੋ ਤਾਂ ਆਪਾਂ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰ ਸਕੀਏ। ਤਾਂ ਵਜ਼ੀਰ ਖਾਂ ਕਹਿਣ ਲੱਗਾ ਕਿ ਇਹ ਨਹੀਂ ਹੋ ਸਕਦਾ। ਤਾਂ ਟੋਡਰਮੱਲ ਉਸ ਤੋਂ ਬਾਅਦ ਫਿਰ ਕਾਫੀ ਫਰਮਾਇਸ਼ ਪਾਉਂਦਾ ਹੈ ਤੇ ਕਹਿਣ ਲੱਗਾ ਕਿ ਮੈਂ ਸੰਸਕਾਰ ਕਰਨਾ ਚਾਹੁੰਦਾ ਹਾਂ ਅਤੇ ਕਹਿਣ ਲੱਗਾ, ਤੁਸੀਂ ਮਾਨਵਤਾ ਦੇ ਆਧਾਰ ਤੇ ਮੈਨੂੰ ਇਹ ਇਜਾਜ਼ਤ ਦੇ ਦੇਵੋ। ਤਾਂ ਵਜ਼ੀਰ ਖਾਨ ਟੋਡਰਮੱਲ ਨੂੰ ਕਹਿਣ ਲੱਗਾ ਕਿ ਜੇਕਰ ਤੁਸੀਂ ਸੰਸਕਾਰ ਕਰਨਾ ਹੀ ਹੈ ਤਾਂ ਪਹਿਲਾਂ ਜਾ ਕੇ ਉੱਥੇ ਉਸ ਸਥਾਨ ਤੇ ਨਿਸ਼ਾਨਦੇਹੀ ਕਰਕੇ ਆਓ, ਪਰ ਸਰਹੰਦ ਤੋਂ ਬਾਹਰ ਹੀ ਇਹ ਹੋਣਾ ਚਾਹੀਦਾ ਹੈ। ਕਹਿੰਦੇ ਹਨ ਕਿ ਦੀਵਾਨ ਟੋਡਰਮੱਲ ਚੌਧਰੀ ਅੱਤੇਵਾਲ ਕੋਲ ਆਉਂਦਾ ਹੈ ਅਤੇ ਫਿਰ ਉਹ ਅੱਤੇਵਾਲੀ ਪਿੰਡ ਵਿੱਚ ਇੱਥੇ ਉਸ ਸਥਾਨ ਦੀ ਨਿਸ਼ਾਨਦੇਹੀ ਕਰਦਾ ਹੈ ਅਤੇ ਨਿਸ਼ਾਨ ਲਾਉਣ ਤੋਂ ਬਾਅਦ ਫਿਰ ਉਹ ਵਾਪਿਸ ਵਜ਼ੀਰ ਖਾਂ ਦੇ ਕੋਲ ਚਲਿਆ ਗਿਆ। ਤਾਂ ਵਜ਼ੀਰ ਖਾਂ ਉਸ ਨੂੰ ਕਹਿਣ ਲੱਗਾ, ਤਾਂ ਵਜ਼ੀਰ ਖਾਂ ਟੋਡਰਮੱਲ ਨੂੰ ਕਹਿਣ ਲੱਗਾ ਕਿ ਟੋਡਰਮੱਲ, ਜਿਸ ਸਥਾਨ ਤੇ ਤੂੰ ਇਹ ਨਿਸ਼ਾਨਦੇਹੀ ਕਰਕੇ ਆਇਆ ਹੈ, ਓਨੀ ਜ਼ਮੀਨ ਤੈਨੂੰ ਸੋਨੇ ਦੀਆਂ ਮੋਹਰਾਂ ਦੇ ਨਾਲ ਖਰੀਦਣੀ ਪਵੇਗੀ, ਕਿਉਂਕਿ ਵਜ਼ੀਰ ਖਾਨ ਲਾਲਚੀ ਸੀ। ਸੰਗਤ ਜੀ, ਉਸ ਤੋਂ ਬਾਅਦ ਫਿਰ ਦੀਵਾਨ ਟੋਡਰਮੱਲ ਆਪਣੇ ਪਿੰਡ ਵਾਪਸ ਆਉਂਦਾ ਹੈ ਅਤੇ ਇੱਥੇ ਆ ਕੇ ਆਪਣੇ ਭਰਾ ਦੇ ਨਾਲ ਸਲਾਹ ਮਸ਼ਵਰਾ ਕਰਕੇ ਇਹਨਾਂ ਦੇ ਗੋਦਾਮ ਦੇ ਵਿੱਚ ਜੋ ਵੀ ਅਨਾਜ ਪਿਆ ਸੀ ਅਤੇ ਹੋਰ ਵੀ ਜੋ ਵੀ ਕੋਈ ਸੋਨਾ ਸੀ, ਸਭ ਕੁਝ ਵੇਚ ਦਿੱਤਾ ਗਿਆ। ਸੋਨੇ ਦੇ ਜਵਾਹਰਾਤ ਜੋ ਕੁਝ ਵੀ ਸੀ ਉਸਨੇ ਵੇਚ ਦਿੱਤਾ ਅਤੇ ਉਸ ਦੇ ਬਦਲੇ ਵਿੱਚ ਉਹ ਸੋਨੇ ਦੀਆਂ ਮੋਹਰਾਂ ਲੈ ਕੇ ਉਸ ਸਥਾਨ ਤੇ ਪਹੁੰਚ ਜਾਂਦਾ ਹੈ ਜਿੱਥੇ ਉਹ ਜ਼ਮੀਨ ਖਰੀਦੀ ਗਈ ਸੀ। ਪਰ ਸੰਗਤ ਜੀ, ਜਦੋਂ ਦੀਵਾਨ ਟੋਡਰਮੱਲ ਉਹ ਸੋਨੇ ਦੀਆਂ ਮੋਹਰਾਂ ਉਸ ਧਰਤੀ ਤੇ ਚਿਣਨੀਆਂ ਸ਼ੁਰੂ ਕਰਦਾ ਹੈ, ਆਰੰਭ ਕਰਦਾ ਹੈ, ਪਹਿਲਾਂ ਉਸਨੇ ਲੇਟਵੀਆਂ ਮੋਹਰਾਂ ਚਿਣਨੀਆਂ ਸ਼ੁਰੂ ਕੀਤੀਆਂ ਸਨ। ਦੀਵਾਨ ਟੋਡਰਮੱਲ ਨੇ ਉਸ ਜ਼ਮੀਨ ਉੱਤੇ ਮੋਹਰਾਂ ਵਿਛਾ ਦਿੱਤੀਆਂ।
ਤਾਂ ਵਜ਼ੀਰ ਖਾਂ ਦੇ ਮਨ ਵਿੱਚ ਫਿਰ ਬੇਈਮਾਨੀ ਆ ਜਾਂਦੀ ਹੈ ਅਤੇ ਉਹ ਕਹਿਣ ਲੱਗਾ ਕਿ ਇਹ ਮੋਹਰਾਂ ਵਿਛਾ ਕੇ ਨਹੀਂ, ਖੜ੍ਹੀਆਂ ਕਰਕੇ ਚਿਣੀਆਂ ਜਾਣੀਆਂ ਚਾਹੀਦੀਆਂ ਹਨ। ਇਹ ਜ਼ਮੀਨ ਤੁਹਾਨੂੰ ਤਾਂ ਮਿਲੇਗੀ ਜੇਕਰ ਤੁਸੀਂ ਇਹ ਮੋਹਰਾਂ ਖੜ੍ਹੀਆਂ ਕਰਕੇ ਇਸ ਜ਼ਮੀਨ ਉੱਤੇ ਚਿਣੋਗੇ ਤਾਂ। ਹੁਣ ਸੰਗਤ ਜੀ, ਦੀਵਾਨ ਟੋਡਰਮੱਲ ਦੇ ਕੋਲ ਜੋ ਕੁਝ ਵੀ ਸੀ ਉਸ ਨੇ ਆਪਣਾ ਵੇਚ ਵੱਟ ਦਿੱਤਾ ਸੀ। ਪਰ ਫਿਰ ਸੰਗਤ ਜੀ, ਉੱਥੇ ਦੀਵਾਨ ਟੋਡਰਮੱਲ ਦੀ ਬੇਟੀ ਆਉਂਦੀ ਹੈ ਅਤੇ ਉਹ ਕਹਿਣ ਲੱਗੀ ਕਿ ਪਿਤਾ ਜੀ, ਕਿ ਮੇਰੇ ਵਿਆਹ ਦੇ ਲਈ ਤੁਸੀਂ ਜੋ ਕੁਝ ਵੀ ਗਹਿਣਾ ਗੱਟਾ ਜਾਂ ਸੋਨਾ ਵਗੈਰਾ ਰੱਖਿਆ ਹੋਇਆ ਹੈ, ਉਹ ਤੁਸੀਂ ਸਭ ਕੁਝ ਵੇਚ ਕੇ ਇਹ ਮੋਹਰਾਂ ਲੈ ਆਓ, ਪਰ ਸਾਹਿਬਜ਼ਾਦਿਆਂ ਦੇ ਸਰੀਰਾਂ ਦੇ ਸੰਸਕਾਰ ਹੋਣੇ ਜ਼ਰੂਰੀ ਹਨ, ਪਰ ਸਾਹਿਬਜ਼ਾਦਿਆਂ ਦੇ ਸਰੀਰਾਂ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਪਰ ਫਿਰ ਸੰਗਤ ਜੀ, ਦੀਵਾਨ ਟੋਡਰਮੱਲ ਅਤੇ ਉਹਨਾਂ ਦਾ ਭਰਾ ਨਾਗਰਮੱਲ, ਇਹ ਦੋਨੋਂ ਜਣਿਆਂ ਨੇ ਇਹਨਾਂ ਦੀ ਬੇਟੀ ਵਾਸਤੇ ਘਰ ਵਿੱਚ ਜੋ ਕੁਝ ਵੀ ਰੱਖਿਆ ਹੋਇਆ ਸੀ, ਇਹ ਉਹ ਲੈ ਕੇ ਆਉਂਦੇ ਹਨ। ਅਤੇ ਉਸ ਤੋਂ ਬਾਅਦ ਫਿਰ ਇਸ ਟੋਡਰਮੱਲ ਨੇ ਇਸ ਜ਼ਮੀਨ ਉੱਤੇ ਮੋਹਰਾਂ ਖੜ੍ਹੀਆਂ ਕਰਕੇ ਚਿਣਨੀਆਂ ਸ਼ੁਰੂ ਕਰ ਦਿੱਤੀਆਂ, ਆਰੰਭ ਕਰ ਦਿੱਤੀਆਂ। ਪਰ ਸਾਹਿਬਜ਼ਾਦਿਆਂ ਦੇ ਸਰੀਰ ਅਜੇ ਵੀ ਉੱਥੇ ਹੀ ਹੰਸਲਾ ਨਦੀ ਦੇ ਕਿਨਾਰੇ ਤੇ ਹੀ ਪਏ ਹੋਏ ਸਨ ਅਤੇ ਜਿੰਨੀ ਜ਼ਮੀਨ ਉੱਤੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਹੋਣਾ ਸੀ, ਓਨੀਆਂ ਮੋਹਰਾਂ ਵਿਛ ਖੜ੍ਹੀਆਂ ਕਰਕੇ ਵਿਛਾ ਦਿੱਤੀਆਂ ਗਈਆਂ। ਤਾਂ ਫਿਰ ਇਹ ਵਜ਼ੀਰ ਖਾਂ ਦੇ ਨੌਕਰ ਇਹ ਮੋਹਰਾਂ ਇਕੱਠੀਆਂ ਕਰਕੇ ਇੱਕ ਥੈਲੇ ਦੇ ਵਿੱਚ ਪਾ ਕੇ ਇੱਥੋਂ ਤੁਰ ਪੈਂਦੇ ਹਨ। ਉਸ ਤੋਂ ਬਾਅਦ ਫਿਰ ਇੱਥੇ ਇੱਕ ਸਿੱਖ ਭਾਈ ਜੋਧ ਸਿੰਘ ਜੀ, ਇਹ ਵੀ ਇਸੇ ਪਿੰਡ ਦਾ ਹੀ ਰਹਿਣ ਵਾਲਾ ਸੀ। ਟੋਡਰਮੱਲ ਜਦੋਂ ਇਹ ਜ਼ਮੀਨ ਖਰੀਦ ਲੈਂਦਾ ਹੈ, ਦੀਵਾਨ ਟੋਡਰਮੱਲ ਘਰ ਜਾਂਦਾ ਹੈ, ਆਪਣੀ ਘਰਵਾਲੀ ਅਤੇ ਬੱਚਿਆਂ ਨੂੰ ਅਤੇ ਮੋਤੀ ਰਾਮ ਮਹਿਰਾ ਦੀ ਪਤਨੀ ਅਤੇ ਉਹਨਾਂ ਦੀ ਮਾਤਾ ਜੀ ਨੂੰ ਲੈ ਆਉਂਦੇ ਹਨ। ਇਹ ਸਾਰੇ ਜਾਣੇ ਫਿਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਸਰੀਰ ਨੂੰ ਇਕੱਠਾ ਕਰਦੇ ਹਨ। ਉਸ ਤੋਂ ਬਾਅਦ ਫਿਰ ਇਹਨਾਂ ਸਰੀਰਾਂ ਦਾ ਇਸ਼ਨਾਨ ਕਰਵਾਇਆ ਜਾਂਦਾ ਹੈ। ਮਾਤਾ ਗੁਜਰ ਕੌਰ ਜੀ ਦਾ ਇਸ਼ਨਾਨ ਟੋਡਰਮੱਲ ਦੀ ਘਰਵਾਲੀ ਅਤੇ ਮੋਤੀ ਰਾਮ ਦੀ ਮਾਤਾ ਅਤੇ ਉਹਨਾਂ ਦੀ ਘਰਵਾਲੀ ਕਰਵਾਉਂਦੇ ਹਨ ਅਤੇ ਸਾਹਿਬਜ਼ਾਦਿਆਂ ਦਾ ਇਸ਼ਨਾਨ ਭਾਈ ਟੋਡਰਮੱਲ, ਉਹਨਾਂ ਦੇ ਭਰਾ ਭਾਈ ਨਾਗਰਮੱਲ ਅਤੇ ਮੋਤੀ ਰਾਮ ਮਹਿਰਾ ਜੀ ਨਾਲ ਲੱਗਦੇ ਹਨ, ਇਸ਼ਨਾਨ ਕਰਵਾਉਂਦੇ ਹਨ। ਇਸ਼ਨਾਨ ਕਰਾਉਣ ਤੋਂ ਬਾਅਦ ਫਿਰ ਵਿਵਾਨ ਤਿਆਰ ਕਰਦੇ ਹਨ। ਇਹਨਾਂ ਤਿੰਨਾਂ ਸਰੀਰਾਂ ਦੇ ਲਈ ਇੱਕੋ ਹੀ ਵਿਵਾਨ ਤਿਆਰ ਕੀਤਾ ਗਿਆ ਅਤੇ ਉਸ ਤੋਂ ਬਾਅਦ ਫਿਰ ਦੀਵਾਨ ਟੋਡਰਮੱਲ ਕਹਿਣ ਲੱਗਾ ਕਿ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਚੰਦਨ ਦੀਆਂ ਲੱਕੜਾਂ ਨਾਲ ਕੀਤਾ ਜਾਵੇਗਾ। ਉਸ ਤੋਂ ਬਾਅਦ ਫਿਰ ਦੀਵਾਨ ਟੋਡਰਮੱਲ ਦੇ ਨੌਕਰ ਚੰਦਨ ਦੀਆਂ ਲੱਕੜਾਂ ਦਾ ਗੱਡਾ ਭਰ ਕੇ ਲੈ ਕੇ ਆਉਂਦੇ ਹਨ। ਇੱਥੋਂ ਫਿਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਾ ਵਿਮਾਨ ਲੈ ਕੇ ਇਹ ਸਾਰੇ ਜਾਣੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਤੁਰਦੇ ਹਨ, ਉਸ ਸਥਾਨ ਤੇ ਲੈ ਕੇ ਆਉਂਦੇ ਹਨ ਜਿੱਥੇ ਮੋਹਰਾਂ ਦੇ ਕੇ ਜ਼ਮੀਨ ਖਰੀਦੀ ਗਈ ਸੀ। ਇੱਥੇ ਫਿਰ ਜਦੋਂ ਚਿਖਾ ਚਿਣ ਦਿੱਤੀ ਜਾਂਦੀ ਹੈ ਤਾਂ ਵਿਚਕਾਰ ਮਾਤਾ ਗੁਜਰ ਕੌਰ ਜੀ, ਸੱਜੀ ਬਾਂਹ ਤੇ ਬਾਬਾ ਫਤਿਹ ਸਿੰਘ ਜੀ ਅਤੇ ਖੱਬੀ ਬਾਂਹ ਤੇ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਪਾਇਆ ਜਾਂਦਾ ਹੈ। ਉਸ ਤੋਂ ਬਾਅਦ ਫਿਰ ਦੀਵਾਨ ਟੋਡਰਮੱਲ ਦੇ ਘਰ ਵਾਲੀ ਜੋ ਕੀਮਤੀ ਦੁਸ਼ਾਲਾ ਲੈ ਕੇ ਆਈ ਸੀ, ਉਹ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਉੱਤੇ ਪਾ ਦਿੱਤਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਫਿਰ ਉੱਤੇ ਚੰਦਨ ਦੀਆਂ ਲੱਕੜਾਂ ਚਿਣ ਦਿੱਤੀਆਂ ਜਾਂਦੀਆਂ ਹਨ। ਉਸ ਤੋਂ ਬਾਅਦ ਫਿਰ ਦੀਵਾਨ ਟੋਡਰਮੱਲ ਜੀ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਚਿਖਾ ਨੂੰ ਅਗਨੀ ਭੇਂਟ ਕਰ ਦਿੰਦੇ ਹਨ। ਉਸ ਤੋਂ ਬਾਅਦ ਫਿਰ ਜਦੋਂ ਚਿਖਾ ਠੰਡੀ ਹੋ ਜਾਂਦੀ ਹੈ ਤਾਂ ਦੀਵਾਨ ਟੋਡਰਮੱਲ ਫਿਰ ਇਸ ਵਿਭੂਤ ਨੂੰ ਇਕੱਠਾ ਕਰਦੇ ਹਨ। ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਅਸਥੀਆਂ ਇੱਕ ਬਰਤਨ ਦੇ ਵਿੱਚ ਪਾ ਲਏ ਗਏ ਅਤੇ ਇਹ ਜਿਹੜੀ ਵਿਭੂਤ ਸੀ, ਇਸ ਨੂੰ ਭਾਈ ਜੋਧ ਸਿੰਘ ਨੇ ਇਕੱਠੀ ਕਰਕੇ ਇੱਕ ਘੜੇ ਦੇ ਵਿੱਚ ਪਾ ਕੇ ਉਹ ਪੋਖਰ ਪਿੰਡ ਨੂੰ ਤੁਰ ਪੈਂਦੇ ਹਨ, ਕਿਉਂਕਿ ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਮਾਲਵੇ ਵਿੱਚ ਸਨ। ਇਹ ਭਾਈ ਜੋਧ ਸਿੰਘ ਕਹਿਣ ਲੱਗਾ ਕਿ ਮੈਂ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਾਂਗਾ ਅਤੇ ਇਸ ਸਾਰੀ ਘਟਨਾ ਬਾਰੇ ਦੱਸਾਂਗਾ। ਪਰ ਸੰਗਤ ਜੀ, ਜਿਹੜੀਆਂ ਇਹ ਅਸਥੀਆਂ ਹਨ, ਇਹਨਾਂ ਨੂੰ ਇਸ ਸਥਾਨ ਤੇ ਹੀ ਰੱਖ ਦਿੱਤਾ ਜਾਂਦਾ ਹੈ ਅਤੇ ਇਸ ਸਥਾਨ ਤੇ ਇੱਕ ਥੜਾ ਬਣਾ ਦਿੱਤਾ ਜਾਂਦਾ ਹੈ, ਕਿਉਂਕਿ ਸੰਗਤ ਜੀ ਇਹ ਜ਼ਮੀਨ ਟੋਡਰਮੱਲ ਨੇ ਖਰੀਦ ਲਈ ਸੀ ਅਤੇ ਇਸ ਸਥਾਨ ਤੇ ਗੁਰਦੁਆਰਾ ਜੋਤੀ ਸਰੂਪ ਬਣਾ ਦਿੱਤਾ ਗਿਆ। ਸੋ ਸੰਗਤ ਜੀ, ਇਹ ਅਸਥੀਆਂ ਅੱਜ ਵੀ ਇਸ ਸਥਾਨ ਤੇ ਉਸ ਗੁਰਦੁਆਰਾ ਸਾਹਿਬ ਦੇ ਹੇਠਾਂ ਜਿੱਥੇ ਚਿੱਟੀ ਚਾਦਰ ਵਿਛੀ ਹੋਈ ਹੈ, ਉਸ ਸਥਾਨ ਤੇ ਦੱਬੀਆਂ ਹੋਈਆਂ ਹਨ। ਸੋ ਇਸ ਤਰ੍ਹਾਂ ਸੰਗਤ ਜੀ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਹੋਇਆ ਅਤੇ ਇਸ ਤਰ੍ਹਾਂ ਉਹਨਾਂ ਦੀਆਂ ਅਸਥੀਆਂ ਨੂੰ ਉਸ ਸਥਾਨ ਤੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਵਾਲੀ ਸਥਾਨ ਤੇ ਰੱਖ ਕੇ ਇੱਕ ਥੜਾ ਬਣਾ ਦਿੱਤਾ ਗਿਆ ਸੀ। ਸੋ ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਆਓ ਸੰਗਤ ਜੀ, ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹੋਏ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।